ਪਿਆਰਿਓ, ਸਾਡੇ ਪਿੰਡਾਂ ਵਿੱਚ ਨਾ ਜਦੋਂ ਬੱਚਾ ਵਿਆਹ ਲਈ ਤਿਆਰ ਨਹੀਂ ਹੁੰਦਾ ਸੀ ਜਾਂ ਜਦੋਂ ਕੋਈ ਇੱਕ ਕੁੜੀ ਵਿਆਹ ਵਾਸਤੇ ਤਿਆਰ ਨਹੀਂ ਹੁੰਦੀ ਸੀ, ਤੇ ਅਕਸਰ ਇੱਕ ਕਹਾਵਤ ਕਹੀ ਜਾਂਦੀ ਸੀ ਕਿ ਯਾਰ ਵਿਆਹ ਕਰਾ ਲੈ, ਉਮਰ ਤੇਰੀ ਲੇਟ ਹੋ ਜਾਏਗੀ ਤੇ ਬਾਅਦ ਚ ਬੱਚੇ ਕਿਆ ਮਸ਼ੀਨਾਂ ਪੈਦਾ ਕਰਨਗੀਆਂ। ਤੁਸੀਂ ਸੁਣੀ ਹੋਣੀ ਹੈ ਇਹ ਕਹਾਵਤ। ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਦੇ ਟਾਈਮ ਇਹ ਕਹਾਵਤ ਸੱਚ ਹੋ ਚੁੱਕੀ ਹੈ ਕਿ ਅੱਜ ਬੱਚਿਆਂ ਨੂੰ ਮਸ਼ੀਨਾਂ ਪੈਦਾ ਕਰਨਗੀਆਂ। ਕਹਾਣੀ ਹੈ ਮੈਕਸੀਕੋ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਮੈਕਸੀਕੋ, ਆਪਾਂ ਜਦੋਂ ਡੰਕੀ ਮੂਵੀ ਦੇਖੀ ਸੀਗੀ, ਮੈਕਸੀਕੋ ਦਾ ਬੜਾ ਜ਼ਿਕਰ ਆਉਂਦਾ ਹੈ। ਹੋਇਆ ਕੀ ਹੈ ਕਿ ਮੈਕਸੀਕੋ ਦੇ ਵਿੱਚ ਪਹਿਲੀ ਵਾਰ ਇੱਕ ਪ੍ਰੋਪਰ A I the use ਕਰਕੇ, A I ਯਾਨੀ ਕਿ ਟੈਕਨੋਲੋਜੀ ਦਾ ਇਸਤੇਮਾਲ ਕਰਕੇ ਬੱਚਾ ਪੈਦਾ ਕੀਤਾ ਗਿਆ ਜੀ। ਬਹੁਤ ਹੀ ਇੰਟਰਸਟਿੰਗ ਚੀਜ਼ ਹੈ। ਇੱਕ ਇੰਟਰਾ ਸਾਈਟੋਪਲਾਜ਼ਮੈਟਿਕ ਸਪਰਮ ਇੰਜੈਕਸ਼ਨ ਕਰਕੇ ਟੈਕਨੋਲੋਜੀ ਹੈ ਜਿਹਦਾ ਯੂਜ਼ ਕੀਤਾ ਗਿਆ। ਹੁਣ ਇਹ ਸਭ ਕੀ ਚੀਜ਼ ਹੈ, ਖਬਰ ਤੁਹਾਡੇ ਸਾਹਮਣੇ ਲੱਗ ਚੁੱਕੀ ਹੈ। ਹੁਣ ਇਹ ਕੀ ਚੀਜ਼ ਹੈ, ਆਈ ਵੀ ਐਫ ਕੀ ਹੁੰਦਾ ਹੈ, A I ਕੀ ਹੁੰਦਾ ਹੈ, A I ਨੂੰ ਆਈ ਵੀ ਐਫ ਵਿੱਚ ਕਿਸ ਤਰ੍ਹਾਂ ਯੂਜ਼ ਕੀਤਾ ਗਿਆ। ਜੇ ਤੁਸੀਂ ਸਾਰੀਆਂ ਚੀਜ਼ਾਂ ਜਾਣਨਾ ਚਾਹੁੰਦੇ ਹੋ ਨਾ, ਜ਼ਿਆਦਾ ਲੰਬਾ ਸੈਸ਼ਨ ਨਹੀਂ ਹੈ, ਸੱਤ ਅੱਠ ਮਿੰਟ ਦਾ ਸੈਸ਼ਨ ਹੈ, ਇਹਨੂੰ ਪੂਰਾ ਜ਼ਰੂਰ ਦੇਖਿਓ। ਹੁਣ ਗੱਲ ਇਹ ਸਮਝਣ ਵਾਲੀ ਹੈ, ਸਭ ਤੋਂ ਪਹਿਲੀ ਗੱਲ, ਦੋ ਤਿੰਨ ਵਰਡਸ ਇੱਥੇ ਯੂਜ਼ ਹੋਏ ਨੇ। ਇੱਕ ਆਈ ਵੀ ਐਫ, ਇੱਕ ਵਰਡ ਯੂਜ਼ ਹੋਇਆ ਹੈ ਆਪਣੇ ਕੋ A I, ਤੇ ਇੱਕ ਜਿਹੜਾ ਮੈਂ ਸਟਾਰਟਿੰਗ ਵਿੱਚ ਕਿਹਾ ਇੰਟਰਾ ਸਾਈਟੋਪਲਾਜ਼ਮੈਟਿਕ sperm injection I C S I। ਹੁਣ ਇਹ ਸਾਰੇ ਸ਼ਬਦਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇਹ ਰਿਮੋਟ ਵਾਲੇ ਬੱਚੇ ਬਣ ਰਹੇ ਨੇ ਜਾਂ ਜਿਹੜੇ A I ਨੂੰ ਯੂਜ਼ ਕਰਕੇ ਬੱਚੇ ਬਣ ਰਹੇ ਨੇ, ਇਹਦਾ ਪ੍ਰੋਸੀਜਰ ਕੀ ਹੈ, ਕਿਉਂ ਬਣ ਰਹੇ ਨੇ ਤੇ ਕਿੱਦਾਂ ਬਣ ਰਹੇ ਨੇ ਤੇ ਇਹਦੀ ਲੋੜ ਕੀ ਪੈ ਗਈ, ਸਾਰੀਆਂ ਚੀਜ਼ਾਂ ਦੇਖਾਂਗੇ। ਸਭ ਤੋਂ ਪਹਿਲਾਂ ਦੇਖੋ, ਆਈ ਵੀ ਐਫ ਦੀ ਗੱਲ ਹੋ ਰਹੀ ਹੈ, ਕੰਪਲੀਟਲੀ ਰਿਮੋਟ ਆਪਰੇਟਡ ਬੇਬੀ। ਸੋਚੋ, ਦੂਰ ਬੈਠੇ ਬੈਠੇ ਹੀ ਬੱਚਾ ਪੈਦਾ ਹੋ ਜਾਏਗਾ। ਕਦੀ ਸੋਚਿਆ ਤੁਸੀਂ? ਹੋਇਆ ਕੀ ਹੈ ਕਿ ਮੈਕਸੀਕੋ ਦੇ ਵਿੱਚ ਇੱਕ ਚਾਲੀ ਸਾਲ ਦੀ ਔਰਤ ਸੀ, ਚਾਲੀ ਸਾਲ ਦੀ ਔਰਤ। ਸਾਡੇ ਇੱਥੇ ਕਹਿੰਦੇ ਆ ਕਿ ਵੀ ਤੀਹ ਸਾਲ ਤੱਕ ਬੱਚਾ ਪੈਦਾ ਕਰ ਲਓ ਤੇ ਠੀਕ ਰਹੋਗੇ, ਪੈਂਤੀ ਸਾਲ ਤਾਂ ਬਹੁਤ ਲੇਟ ਹੋ ਗਿਆ। ਚਾਲੀ ਸਾਲ ਦੀ ਔਰਤ ਨੇ ਪ੍ਰੈਗਨੈਂਸੀ ਕਰਨੀ ਸੀਗੀ ਤੇ ਉਹਨੂੰ ਕਿਸ ਤਰ੍ਹਾਂ ਪ੍ਰੈਗਨੈਂਸੀ ਕੀਤੀ ਗਈ ਹੈ? ਨਿਊਯਾਰਕ 'ਚ ਬੈਠ ਕੇ। ਸੋਚੋ, ਨਿਊਯਾਰਕ, ਮੈਕਸੀਕੋ ਤੇ ਨਿਊਯਾਰਕ ਦਾ ਡਿਸਟੈਂਸ ਗੂਗਲ ਮੈਪ ਤੇ ਪਾ ਕੇ ਵੇਖਿਓ। ਇੱਕ ਡਾਕਟਰਾਂ ਦੀ ਟੀਮ ਨਿਊਯਾਰਕ ਬੈਠੀ ਸੀ ਤੇ ਇੱਕ ਡਾਕਟਰਾਂ ਦੀ ਟੀਮ ਮੈਕਸੀਕੋ ਬੈਠੀ ਸੀ ਤੇ ਉਹਨਾਂ ਨੇ ਰਿਮੋਟ ਆਪਰੇਸ਼ਨ ਕਰਕੇ ਹੀ ਉਹਨਾਂ ਦੀ ਪ੍ਰੈਗਨੈਂਸੀ ਕਰਤੀ। ਅਚੰਭਾ।
ਸੋਚ ਆ ਰਹੀ ਹੈ ਕਿ ਇਹ ਕਿੱਦਾਂ ਪੋਸੀਬਲ ਹੋ ਸਕਦਾ ਹੈ? ਸੋਚ ਆ ਰਹੀ ਹੈ ਕਿ ਇਹ ਤੇ ਕੁਦਰਤ ਦੇ ਨਿਯਮਾਂ ਨੂੰ ਹੀ ਬਦਲ ਕੇ ਰੱਖ ਦੇਗਾ? ਕੀ ਸੋਚ ਆ ਰਹੀ ਹੈ? ਤੇ ਇਹ ਜ਼ਰੂਰ ਦੇਖਿਓ ਕਿ ਇਹ ਪੋਸੀਬਲ ਹੋਇਆ ਕਿਸ ਤਰ੍ਹਾਂ। ਸਭ ਤੋਂ ਪਹਿਲਾਂ ਇਹ ਜਾਣਾਂਗੇ ਕਿ ਜਿਹੜਾ ਆਹ ਆਈ ਵੀ ਐਫ ਚੀਜ਼ ਹੁੰਦੀ ਹੈ, ਇਹਦਾ ਪੂਰਾ ਪ੍ਰੋਸੀਜਰ ਕੀ ਹੈ। ਜੇ ਨਹੀਂ ਪਤਾ ਨਾ, ਇੱਕ ਮਿੰਟ ਚ ਸਮਝ ਆ ਜਾਊਗਾ। ਇੱਕ ਮਿੰਟ ਚ ਪੂਰਾ ਆਈ ਵੀ ਐਫ ਦਾ ਪ੍ਰੋਸੀਜਰ ਸਮਝ ਜਾਓਗੇ ਇਸ ਟੇਬਲ ਦੀ, ਇਸ ਫਲੋ ਚਾਰਟ ਦੀ ਮਦਦ ਨਾਲ। ਸਭ ਤੋਂ ਪਹਿਲਾਂ ਕੀ ਹੁੰਦਾ? ਜਿਹੜੀ ਫੀਮੇਲ ਓਵਰੀਜ਼ ਹੁੰਦੀ ਹੈ ਨਾ ਜੀ, ਫੀਮੇਲ ਓਵਰੀਜ਼ ਹੁੰਦੀ ਹੈ, ਉਹਨਾਂ ਨੂੰ ਇੱਕ ਹਾਰਮੋਨਲ ਉਹਨਾਂ ਦਾ ਬੈਲੈਂਸ ਵਧਾਇਆ ਜਾਂਦਾ ਹੈ ਤਾਂ ਕਿ ਉਸ ਓਵਰੀਜ਼ ਵਿੱਚ ਐਗ ਪੈਦਾ ਹੋਣ, ਐਗ ਹੋਣ ਉੱਥੇ। ਹੁਣ ਹੁੰਦਾ ਕੀ ਹੈ, ਆਫਟਰ ਜਿਹੜੇ ਐਗ ਉੱਥੇ ਆ ਜਾਂਦੇ ਨੇ ਓਵਰੀਜ਼ ਦੇ ਵਿੱਚ, ਉਹ ਐਗ ਨੂੰ ਕੱਢਿਆ ਜਾਂਦਾ ਇਨ ਦਾ ਸੈਕੰਡ ਪ੍ਰੋਸੀਜਰ। ਹੁਣ ਪ੍ਰੋਬਲਮ ਕਿੱਥੇ ਆਂਦੀ ਹੈ? ਜਦੋਂ ਕਿਹਾ ਜਾਂਦਾ ਨਾ ਕਿ ਜਿਹੜੀ ਓਵਰੀਜ਼ ਜਿਹੜੀ ਹੁੰਦੀ ਹੈ ਉਹ ਬੱਚਾ ਨਹੀਂ ਪੈਦਾ ਕਰ ਪਾਉਂਦੀ, ਉਹਦਾ ਰੀਜ਼ਨ ਸਭ ਤੋਂ ਵੱਡਾ ਇਹ ਹੁੰਦਾ ਹੈ ਕਿ ਜਿਹੜਾ ਐਗ ਹੈ ਉਹ ਫਰਟੀਲਾਈਜ਼ ਨਹੀਂ ਹੋ ਪਾ ਰਿਹਾ। ਠੀਕ ਹੈ, ਸਾਇੰਟੀਫਿਕ ਟਰਮ ਜਿਹੜੀ ਹੈ ਕੰਪਲਿਕੇਟਿਡ ਹੈ, ਮੈਂ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਸਮਝਾ ਰਿਹਾ ਕਿ ਐਗ ਜਿਹੜਾ ਹੈ ਫਰਟੀਲਾਈਜ਼ ਨਹੀਂ ਹੋ ਪਾ ਰਿਹਾ। ਸੋ ਸਾਇੰਟਿਸਟ ਕੀ ਕਰਦੇ ਨੇ ਅੰਦਰ ਆਈਵੀਐਫ ਕਿ ਉਹ ਐਗ ਨੂੰ ਓਵਰੀਜ਼ ਦੇ ਅੰਦਰ ਰਹਿਣ ਨਹੀਂ ਦਿੰਦੇ, ਉਹਨੂੰ ਬਾਹਰ ਕੱਢ ਲੈਂਦੇ ਨੇ, ਜਿਹਨੂੰ ਐਗ ਰਿਟਰੀਵਲ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਥਰਡ ਪ੍ਰੋਸੀਜਰ ਹੁੰਦਾ ਹੈ ਐਗ ਐਂਡ ਸਪਰਮ ਪ੍ਰੈਪਰੇਸ਼ਨ। ਜਿਸ ਤਰ੍ਹਾਂ ਫੀਮੇਲ ਦੇ ਐਗਸ ਨੂੰ ਲਿੱਤਾ ਜਾਂਦਾ ਹੈ, ਜਿਹੜੇ ਮੇਲ ਹੈ ਉਹਨਾਂ ਦੇ ਸਪਰਮ ਨੂੰ ਲਿੱਤਾ ਜਾਂਦਾ ਹੈ। ਉਸ ਤੋਂ ਬਾਅਦ ਚੌਥੇ ਸਟੈਪ ਵਿੱਚ ਉਹਨਾਂ ਨੂੰ ਦੋਨਾਂ ਨੂੰ ਇਕੱਠਾ ਕਰਕੇ ਉਹਦੀ ਫਰਟੀਲਾਈਜੇਸ਼ਨ ਕੀਤੀ ਜਾਂਦੀ ਹੈ। ਪਿਆਰਿਓ, ਸਭ ਤੋਂ ਇੰਪੋਰਟੈਂਟ ਸਟੈਪ ਹੈ ਫਰਟੀਲਾਈਜੇਸ਼ਨ, ਐਂਡ ਇੱਥੇ ਹੀ A I the use ਹੋਇਆ। ਅੱਗੇ ਦੇਖਾਂਗੇ ਕਿਸ ਤਰ੍ਹਾਂ। ਜਦੋਂ ਫਰਟੀਲਾਈਜੇਸ਼ਨ ਹੋ ਜਾਂਦੀ ਹੈ, ਉਸ ਤੋਂ ਬਾਅਦ ਦੁਬਾਰਾ ਇਸ ਐਗ ਨੂੰ ਫੀਮੇਲ ਦੀ ਬਾਡੀ ਦੇ ਅੰਦਰ ਟ੍ਰਾਂਸਫਰ ਕੀਤਾ ਜਾਂਦਾ ਹੈ in the form of embryo. ਉਹਦੀ ਗਰੋਥ ਹਲਕੀ ਜਿਹੀ ਬਾਹਰ ਹੋ ਗਈ, ਬਾਅਦ ਚ ਉਹਨੂੰ ਐਮਬ੍ਰੀਓ ਟ੍ਰਾਂਸਫਰ ਕੀਤਾ ਗਿਆ, ਐਂਡ ਜਿੱਦਾਂ ਹੀ ਐਮਬ੍ਰੀਓ ਟ੍ਰਾਂਸਫਰ ਹੋ ਗਿਆ ਅੰਡਰ ਦਾ ਫੀਮੇਲ, ਫਿਰ ਹੋ ਜਾਂਦੀ ਹੈ ਜੀ ਪ੍ਰੈਗਨੈਂਸੀ, ਐਂਡ ਮੁਬਾਰਕਾਂ, ਬੱਚਾ ਆ ਗਿਆ। This is the whole process. ਜਦੋਂ ਆਪਾਂ ਇਨਫਰਟੀਲਿਟੀ ਹੋ ਜਾਂਦੀ ਹੈ, ਜਦੋਂ ਕੁਝ ਵੀ ਇਹੋ ਜਿਹਾ ਪ੍ਰੋਸੈਸ ਹੁੰਦਾ ਹੈ, ਹੁਣ ਸੋਚਣ ਵਾਲੀ, ਦੇਖਣ ਵਾਲੀ ਗੱਲ ਕੀ ਹੈ? ਮੈਂ ਕਹਿ ਰਿਹਾ ਕਿ ਸਟੈਪ ਚਾਰ ਤੇ ਜਦੋਂ ਐਗ ਫਰਟੀਲਾਈਜੇਸ਼ਨ ਹੁੰਦੀ ਹੈ, ਉਸ ਸਟੈਪ ਤੇ A I the use ਹੋ ਚੁੱਕਿਆ ਹੈ। ਪਰ A I ਹੈ ਕੀ? ਮੈਨੂੰ ਲੱਗਦਾ ਹੈ ਕਿ ਤੁਹਾਡੇ ਸਾਰਿਆਂ ਦੇ ਦਿਮਾਗ ਵਿੱਚ ਇਹ ਕੁਐਸਚਨ ਜ਼ਰੂਰ ਆਂਦਾ ਹੋਏਗਾ ਕਿ A I ਕੀ ਚੀਜ਼ ਹੈ, A I ਨੂੰ ਆਪਾਂ ਕਿੱਦਾਂ ਅੱਗੇ ਦੇਖੀਏ। ਮੈਂ ਸਾਰੀ ਗੱਲ ਕਰੂੰਗਾ, ਪਰ ਪਹਿਲਾਂ ਇਹ ਦੇਖੋ ਕਿ ਜਿਹੜਾ ਚੌਥਾ ਸਬਜੈਕਟ ਹੈ, ਚੌਥਾ ਸੌਰੀ ਪ੍ਰੋਸੈਸ ਹੈ, ਉਹਦੇ ਵਿੱਚ ਲੱਗਿਆ ਹੈ ਇੰਟਰਾਸਾਈਟੋਪਲਾਜ਼ਮੈਟਿਕ ਇੰਟਰਾਸਾਈਟੋਪਲਾਜ਼ਮਿਕ ਸਪਰਮ ਇੰਜੈਕਸ਼ਨ ਜੀ। ਹੁਣ ਇਹ ਹੈ ਕੀ ਚੀਜ਼? ਜਦੋਂ ਆਪਾਂ ਗੱਲ ਕਰਦੇ ਹਾਂ ਐਗ ਫਰਟੀਲਾਈਜੇਸ਼ਨ ਦੀ, ਸਮਝੋ ਇੱਥੇ A I the role ਤੁਹਾਨੂੰ ਹੁਣੇ ਸਮਝ ਆ ਜਾਏਗਾ। ਸਿਰਫ ਇੱਕ ਸਪਰਮ ਚਾਹੀਦਾ ਹੁੰਦਾ ਹੈ ਜੀ, ਓਨਲੀ ਵਨ ਸਪਰਮ, ਜਿਹੜਾ ਕਿ ਐਗਸ ਨਾਲ ਫਰਟੀਲਾਈਜ਼ ਕਰੇ ਤੇ ਪ੍ਰੈਗਨੈਂਸੀ ਕ੍ਰੀਏਟ ਕਰ ਦੇ। You need only one sperm.
ਪ੍ਰੋਬਲਮ ਇਹ ਹੈ, how to select that sperm. ਤੁਹਾਨੂੰ ਕਿੱਦਾਂ ਪਤਾ ਲੱਗੇਗਾ ਕਿ ਉਹ ਸਪਰਮ ਹੈਲਦੀ ਹੈ ਕਿ ਨਹੀਂ? ਫੋਰ ਐਗਜ਼ਾਮਪਲ, ਆਈਵੀਐਫ ਪ੍ਰੋਸੀਜਰ ਦੇ ਵਿੱਚ ਇੱਕ ਸਪਰਮ ਨੂੰ ਫਰਟੀਲਾਈਜ਼ ਕਰਾ ਦਿੱਤਾ ਗਿਆ ਐਗ ਦੇ ਵਿੱਚ। What if ਕਿ ਉਹ ਸਪਰਮ ਸਟਰੋਂਗ ਨਹੀਂ ਸੀਗਾ ਤੇ ਫਰਟੀਲਾਈਜੇਸ਼ਨ ਹੋ ਹੀ ਨਹੀਂ ਪਾਈ? ਫਿਰ ਕੀ ਕਰਾਂਗੇ? ਫਿਰ ਕੀ ਕਰਾਂਗੇ? ਉੱਥੇ ਹੀ ਕੰਮ ਆਂਦਾ ਹੈ ਪਿਆਰਿਓ A I। ਇਹੀ ਮੇਨ ਗੱਲ ਹੈ, ਇੱਥੇ ਹੀ ਕੰਮ ਆਂਦਾ ਹੈ A I। A I ਕੀ ਹੈ ਪਿਆਰਿਓ? ਸਮਝੋ, A I is everything that is around you. ਲੋ ਜੀ, ਇੱਕ ਤੁਹਾਨੂੰ ਡੈਮੋ ਕਰਕੇ ਦਿਖਾਣਾ ਹੈ। ਆਹ ਦੇਖੋ, ਮੇਰਾ ਫੋਨ ਹੈ, ਇਹ ਮੇਰਾ ਫੋਨ ਹੈ। ਹੁਣ ਮੈਂ ਇਦਾਂ ਕਰਦਾ ਤੇ ਮੈਂ ਇਦਾਂ ਖੋਲਦਾ ਤੇ ਫੇਸ ਲੌਕ ਖੁੱਲ ਗਿਆ। What is this? This is A I. ਇਹ ਛੋਟੀ ਤੋਂ ਲੈ ਕੇ ਵੱਡੀ ਚੀਜ਼, ਤੁਸੀਂ ਆਪਣਾ ਕਾਰਡ ਯੂਜ਼ ਕਰਦੇ ਹੋ ਰੋਜ਼ ਤੇ ਤੁਹਾਨੂੰ ਇਨਸਟੈਂਟ ਮੈਸੇਜ ਆ ਜਾਂਦਾ ਹੈ, ਤੁਹਾਨੂੰ ਪਤਾ ਲੱਗ ਜਾਂਦਾ ਹੈ, ਉਹ ਸਾਰਾ ਕੁਝ A I operated ਹੈ ਜੀ। Everything is A I. ਜੋ ਚੀਜ਼ ਓਰੀਜਨਲੀ ਹਿਊਮਨ ਕਰ ਸਕਦਾ ਸੀ, ਹੁਣ ਮਸ਼ੀਨਾਂ ਕਰ ਸਕਦੀਆਂ ਹੈ, ਉਹ A I ਹੁੰਦਾ ਹੈ, ਯਾਨੀ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ। ਨਾਓ ਹੁਣ ਬੱਚਾ ਕਿਸ ਤਰ੍ਹਾਂ ਪੈਦਾ ਕਰ ਰਿਹਾ A I, ਇਹ ਦੇਖਣ ਵਾਲੀ ਗੱਲ ਹੈ। How A I is performing I V F. ਦੇਖੋ, ਜਦੋਂ ਐਗ ਫਰਟੀਲਾਈਜ਼ ਕਰਨਾ ਹੈ, ਸਭ ਤੋਂ ਸਟਰੋਂਗ ਐਗ ਕਿਹੜਾ ਹੈ? ਜਿਹੜਾ ਸਭ ਤੋਂ ਇੱਕ ਵਧੀਆ ਐਗ ਹੋਏਗਾ, ਜਿਹੜਾ ਕਿ ਅੱਗੇ ਜਾ ਕੇ ਪ੍ਰੈਗਨੈਂਸੀ ਨੂੰ ਕ੍ਰੀਏਟ ਕਰੇਗਾ, ਉਹਨੂੰ ਹਟਾਏਗਾ ਨਹੀਂ। ਹੁਣ ਇਹ ਕੰਮ ਸੌਂਪ ਦਿੱਤਾ ਗਿਆ ਹੈ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਐਲਗੋਰਿਦਮ ਨੂੰ। ਸੋਚੋ, ਹੁਣ ਜਿਹੜਾ ਬੱਚਾ ਪੈਦਾ ਹੋਏਗਾ ਉਹ ਕਿਸ ਸਪਰਮ ਨਾਲ ਫਰਟੀਲਾਈਜ਼ ਹੋਏਗਾ, ਕਿਹੜਾ ਜਿਹੜਾ ਸਪਰਮ ਹੈ ਉਹ ਵਧੀਆ ਕੁਆਲਿਟੀ ਦਾ ਹੈ, ਕੌਣ ਦੱਸੇਗਾ? A I ਦੱਸੇਗਾ। ਸੋਚੋ, ਇੱਕ ਟੈਸਟ ਹੋਣਗੇ, ਉਹ ਟੈਸਟ ਕੀਤੇ ਜਾਣਗੇ ਐਂਡ ਟੈਸਟ ਤੋਂ ਬਾਅਦ ਦੇਖਿਆ ਜਾਏਗਾ which is the most viable sperm ਤੇ ਉਹਨੂੰ ਐਗ ਨਾਲ ਮਿਲਾ ਦਿੱਤਾ ਜਾਊਗਾ। ਤੇ ਇਹ ਕੰਮ ਇਦਾਂ ਨਹੀਂ ਹੈ ਕਿ ਮੈਨੂਅਲੀ ਹੋ ਰਿਹਾ ਹੈ ਕਿ ਆਪਾਂ ਇੱਕ ਇੱਕ ਸਪਰਮ ਨੂੰ ਚੱਕ ਰਹੇ ਹਾਂ, ਫਿਰ ਉਹਨੂੰ ਫਰਟੀਲਾਈਜ਼ ਕਰਕੇ ਦੇਖ ਰਹੇ ਹਾਂ ਕਿਹਦੀ ਕੁਆਲਿਟੀ ਅੱਛੀ ਹੈ। ਨੋ, ਇਹਦੇ ਵਿੱਚ ਕਿੱਦਾਂ ਹੋਏਗਾ? ਦੂਰ ਦਰਾੜ ਦੇਸ਼ ਵਿੱਚ ਕੋਈ ਕੰਪਿਊਟਰ ਲੈ ਕੇ ਇੱਕ ਡਾਕਟਰਾਂ ਦੀ ਟੀਮ ਬੈਠੀ ਹੈ, ਉਹ ਦੇਖ ਰਹੀ ਹੈ ਕਿ ਫਰਟੀਲਾਈਜੇਸ਼ਨ ਠੀਕ ਹੋ ਰਹੀ ਹੈ ਕਿ ਨਹੀਂ। ਸੋਚੋ, ਪਹਿਲੀ ਗੱਲ ਇਹ ਸੋਚੋ ਕਿ ਪੂਰੀ ਫੀਲਿੰਗ ਕਿੱਦਾਂ ਦੀ ਆ ਰਹੀ ਹੈ, ਗੱਲ ਠੀਕ ਹੈ, ਗਲਤ ਹੈ, ਕੁਦਰਤ ਨਾਲ ਛੇੜਛਾੜ ਹੈ ਕਿ ਨਹੀਂ, ਇਹ ਦੱਸੋ ਮੈਨੂੰ। ਆ ਜਾਓ ਅੱਗੇ। ਹੁਣ ਇਸ ਪੂਰੇ ਪ੍ਰੋਸੈਸ ਤੋਂ ਸਾਨੂੰ ਇਹ ਸਮਝ ਆ ਰਿਹਾ ਹੈ ਕਿ ਕਿਤੇ ਨਾ ਕਿਤੇ ਆਪਾਂ ਬੇਬੀਜ਼ ਨੂੰ ਹੁਣ ਮੋਡੀਫਾਈ ਨਹੀਂ ਕਰ ਸਕਦੇ। ਪਹਿਲਾਂ ਸਾਨੂੰ ਪਤਾ ਸੀ ਕਿ maybe this sperm will work or not, ਸਾਨੂੰ ਇਹ ਪਤਾ ਸੀ, ਬਟ ਹੁਣ ਇਹ ਗੱਲ ਸਾਨੂੰ ਪਤਾ ਲੱਗ ਰਹੀ ਹੈ ਕਿ ਆਪਾਂ ਬੇਬੀਜ਼ ਨੂੰ ਰਿਮੋਟ ਕੰਟਰੋਲ ਨਾਲ ਵੀ ਕਿਤੇ ਨਾ ਕਿਤੇ ਬਣਾ ਸਕਦੇ ਹਾਂ। ਇੱਕ ਟੈਕਨੋਲੋਜੀ ਦਾ ਯੂਜ਼ ਕਰੋ, ਡਾਕਟਰਾਂ ਦੀ ਟੀਮ ਬਿਠਾਓ ਤੇ ਬਈ ਮਸ਼ੀਨਾਂ ਤੋਂ ਬੱਚੇ ਪੈਦਾ ਕਰਾਓ। ਕੀ ਲੱਗ ਰਿਹਾ? ਜਿਹੜੇ ਸਾਡੇ ਬਾਪ ਦਾਦਿਆਂ ਦੀ ਕਹਾਵਤ ਸੀਗੀ, ਜਿਹੜੇ ਬਾਪ ਦਾਦਿਆਂ ਦੀ ਕਹਾਵਤ ਸੀਗੀ ਸਾਡੀ, ਕੀ ਉਹ ਹੁਣ ਸਹੀ ਨਹੀਂ ਹੋ ਰਹੀ?
ਇੱਕ ਗੱਲ ਬਸ ਧਿਆਨ ਨਾਲ ਸੁਣੋ, ਮੈਕਸੀਕੋ ਵਿੱਚ A I ਨੇ ਬੱਚਾ ਪੈਦਾ ਕਰਤਾ, ਟੀਮ ਬੈਠੀ ਨਿਊਯਾਰਕ, ਬੱਚਾ ਪੈਦਾ ਹੋ ਗਿਆ ਮੈਕਸੀਕੋ। ਪਰ ਕੀ ਇਹ ਕੁਦਰਤ ਦੇ ਨਿਯਮਾਂ ਦੇ ਖਿਲਾਫ ਹੈ ਜਾਂ ਨਹੀਂ? ਮੈਂ ਸਿਰਫ ਇਹੀ ਗੱਲ ਪੁੱਛ ਰਿਹਾ, is this ethically correct? ਕਿਉਂਕਿ Punjab PCS ਨੇ ਤੁਹਾਨੂੰ ਇਹੀ ਸਵਾਲ ਪੁੱਛਣਾ ਹੈ ਕਿ A I the use ਹੋਣਾ ਕਿੰਨਾ ਸਹੀ ਹੈ, ਕਿਸ ਹੱਦ ਤੱਕ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਯੂਜ਼ ਕੀਤਾ ਜਾ ਸਕਦਾ ਹੈ ਤੇ ਕਿੱਥੇ ਕਿੱਥੇ ਯੂਜ਼ ਕੀਤਾ ਜਾ ਸਕਦਾ ਹੈ। ਜੇ ਤੁਸੀਂ ਇਹ ਕੁਐਸਚਨ ਨੂੰ ਪ੍ਰੋਪਰਲੀ ਅਟੈਂਪਟ ਕੀਤਾ ਤਾਂ ਹੀ ਤੁਹਾਡੇ ਵਧੀਆ ਨੰਬਰ ਆਣਗੇ, ਕਿਉਂਕਿ Punjab PCS ਵਿੱਚ ਇਹੋ ਜਿਹੇ ਸਵਾਲ ਅਕਸਰ ਆਉਂਦੇ ਨੇ। ਸੋ ਬਈ, ਕੀ ਤੁਹਾਡੀ ਰਾਏ ਹੈ ਇਸ ਮੁੱਦੇ ਬਾਰੇ? ਕੀ ਇਹ ਕੁਦਰਤ ਨਾਲ ਛੇੜਛਾੜ ਹੈ ਜਾਂ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਟੈਕਨੋਲੋਜੀ 'ਚ ਵਾਧਾ ਪੈ ਰਿਹਾ ਹੈ ਤੇ ਇਹ ਨਾਰਮਲ ਚੀਜ਼ ਹੈ? ਕਮੈਂਟ ਵਿੱਚ ਦੱਸ ਕੇ ਜ਼ਰੂਰ ਜਾਇਓ। ਤੁਹਾਡੀ ਜਿਹੜੀ ਸਲਾਹ ਹੈ ਜਾਂ ਤੁਹਾਡਾ ਜਿਹੜਾ ਵਿਚਾਰ ਹੈ, ਉਹੀ ਆਉਣ ਵਾਲੀ ਪੀੜ੍ਹੀ ਦੇ ਟਰਾਂਸਫਰ ਹੋਏਗਾ। ਸੋ ਇਸ ਕਰਕੇ ਜ਼ਰੂਰ ਦੱਸ ਕੇ ਜਾਇਓ ਕਿ ਬਈ ਕੀ ਇਹ ਚੀਜ਼ ਸਹੀ ਹੋਈ ਹੈ ਜਾਂ ਗਲਤ ਹੋਈ ਹੈ। ਅਖੀਰ ਵਿੱਚ ਹਰ ਇੱਕ ਮੁੱਦੇ ਨੂੰ Punjab PCS ਓਰੀਐਂਟਡ ਮੈਂ ਤੁਹਾਡੇ ਲਈ ਲੈ ਕੇ ਆਉਣਾ ਹੈ ਤੇ ਉਹਦੇ ਨੋਟਸ ਮੈਂ ਤੁਹਾਨੂੰ ਆਪਣੇ ਪੇਡ ਬੈਚ ਵਿੱਚ ਦਿੰਦਾ। ਸੋ ਜੇ ਤੁਸੀਂ ਪੇਡ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਅਸੀਂ ਤੁਹਾਡੀ ਕਿਸੇ ਵੀ ਤਰ੍ਹਾਂ Punjab PCS ਕਲੀਅਰ ਕਰਨ 'ਚ ਹੈਲਪ ਕਰ ਸਕਦੇ ਹਾਂ, this is the number, ਤੁਸੀਂ ਇੱਥੇ ਕਾਲ ਕਰ ਸਕਦੇ ਹੋ। ਤੇ ਜੇ ਤੁਹਾਨੂੰ ਇਸ ਦੀ ਪੀਡੀਐਫ ਚਾਹੀਦੀ ਹੈ, ਜਿਹੜਾ ਮੇਰਾ ਉੱਪਰ ਨਾਮ ਲਿਖਿਆ ਹੈ ਜਤਨ ਗਿੱਲ ਸਰ, ਇਸ ਸੇਮ ਨੂੰ ਜਾ ਕੇ ਟਾਈਪ ਕਰ ਦਿਓ ਟੈਲੀਗ੍ਰਾਮ ਤੇ, ਮੇਰਾ ਟੈਲੀਗ੍ਰਾਮ ਚੈਨਲ ਆ ਜਾਏਗਾ, ਉੱਥੇ ਤੁਹਾਨੂੰ ਪੀਡੀਐਫ ਦੇ ਦਾਂਗੇ ਜੀ। ਤੇ ਰੈਗੂਲਰਲੀ ਆਪਾਂ ਉੱਥੇ ਪੋਲਸ ਵੀ ਕਰਾਉਂਦੇ ਰਹਿੰਦੇ ਆ, ਕੁਐਸਚਨਸ ਭੇਜਦੇ ਰਹਿੰਦੇ ਆ, ਜ਼ਰੂਰ ਜੁਆਇਨ ਕਰਿਓ। ਠੀਕ ਹੈ ਜੀ, ਸੋ ਸਤਿ ਸ੍ਰੀ ਅਕਾਲ ਜੀ। ਜ਼ਰੂਰ ਆਪਣੀ ਰਾਏ ਦੇ ਕੇ ਜਾਇਓ ਕਿ ਰੋਬੋਟ ਨਾਲ ਬੱਚੇ ਬਣਾਉਣਾ ਠੀਕ ਹੈ, ਮਸ਼ੀਨਾਂ ਨਾਲ ਬੱਚੇ ਬਣਾਉਣਾ ਠੀਕ ਹੈ ਜਾਂ ਨਹੀਂ, ਹਾਂ ਤੇ ਕਿਉਂ, ਨਾ ਤੇ ਕਿਉਂ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ।